ਨੇ ਬਹੁਤ ਸਾਰੀਆਂ ਗੱਲਾਂ ਕਰਤੀਆਂ, ਮੈਂ ਉਹਨਾਂ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਚੰਡੀਗੜ੍ਹ ਯੂਨੀਅਨ ਟੈਰੀਟਰੀ ਹੈ, ਇਹ ਬਿਜਲੀ ਪੈਦਾ ਨਹੀਂ ਕਰਦਾ। ਨਾ ਇੱਥੇ ਕੋਈ ਥਰਮਲ ਪਲਾਂਟ ਹੈ, ਨਾ ਇੱਥੇ ਕੋਈ ਹਾਈਡਲ ਹੈ। ਇੱਥੇ ਥੋੜ੍ਹੀ ਬਹੁਤੀ ਬਿਜਲੀ ਪੈਦਾ ਹੋ ਰਹੀ ਹੈ, ਉਹ ਸੋਲਰ ਐਨਰਜੀ ਤਾਂ ਪੈਦਾ ਹੋ ਰਹੀ ਹੈ, ਕਿਉਂਕਿ ਸਰਕਾਰ ਨੇ ਇੱਕ ਹੁਕਮ ਮਤਲਬ ਕਿ ਕੱਢ ਦਿੱਤਾ ਹੈ ਕਿ ਜਿਹੜਾ ਮਤਲਬ ਕਿ 500 ਗਜ ਤੋਂ ਉੱਪਰ ਦਾ ਮਕਾਨ ਹੈ, ਉਹਦਾ ਨਕਸ਼ਾ ਹੀ ਤਾਂ ਪਾਸ ਹੋਏਗਾ ਜੇ ਉਹ ਸੋਲਰ ਸਿਸਟਮ ਲਾਏਗਾ। ਲੇਕਿਨ ਉਹ ਤੋਂ ਕਿੰਨੀ ਐਨਰਜੀ ਪੈਦਾ ਹੋ ਰਹੀ ਹੈ, ਉਹਦੇ ਅੰਕੜੇ ਨਹੀਂ ਹਨ ਮੇਰੇ ਕੋਲੇ। ਅਦਰਵਾਈਜ਼ ਨਾ ਹਾਈਡਲ ਹੈ, ਨਾ ਮਤਲਬ ਕਿ ਸਾਡੇ ਕੋਲੇ ਥਰਮਲ ਹੈ। ਅਸੀਂ ਬਿਜਲੀ ਬਾਹਰੋਂ ਖਰੀਦਦੇ ਹਾਂ, ਚਾਹੇ ਉਹ ਅਸੀਂ ਪੰਜਾਬ ਤੋਂ ਖਰੀਦਦੇ ਹਾਂ, ਚਾਹੇ ਅਸੀਂ ਸੈਂਟਰਲ ਗ੍ਰਿਡ ਤੋਂ ਖਰੀਦਦੇ ਹਾਂ। ਮੈਂ ਇਹ ਪੁਆਇੰਟ ਬਿਲਡ ਕਰਨਾ ਚਾਹੁੰਦਾ ਕਿ ਅਸੀਂ ਇੱਕ ਬਿਜਲੀ ਬਾਹਰੋਂ ਸਮਾਨ ਖਰੀਦ ਕੇ ਚੰਡੀਗੜ੍ਹ ਦੇ ਲੋਕਾਂ ਨੂੰ ਕਿਸ ਰੇਟ ਤੇ ਦੇ ਰਹੇ ਹਾਂ। ਸਵਾਲ ਇਸ ਗੱਲ ਦਾ ਕਿ ਅਗਰ ਇਹਦਾ ਦੂਸਰੀ ਉਦਾਹਰਨ ਦਈਏ ਕਿ ਇੱਕ ਕਰਿਆਨੇ ਦੀ ਦੁਕਾਨ ਵਾਲਾ ਪਿੰਡ ਵਿੱਚ ਕਰਿਆਨੇ ਦੀ ਦੁਕਾਨ ਕਰ ਰਿਹਾ, ਉਹ 26 ਸੈਕਟਰ ਮੇਨ ਮਾਰਕੀਟ ਤੋਂ ਸਮਾਨ ਲਿਆ ਕੇ ਪਿੰਡ ਵਿੱਚ ਵੇਚਦਾ, ਉਹ ਆਪਣਾ ਪਰਿਵਾਰ ਵੀ ਪਾਲਦਾ, ਹੋਰ ਵੀ ਕੁਝ ਕਰ ਰਿਹਾ, ਪ੍ਰੋਫਿਟ ਪੈਸੇ ਕੱਢ ਰਿਹਾ, ਆਪਣੀ ਮਿਹਨਤ ਕਰ ਰਿਹਾ। ਸੋ ਇਸ ਲਈ ਚੰਡੀਗੜ੍ਹ ਦਾ ਯੂਟੀ ਦਾ ਡਿਪਾਰਟਮੈਂਟ ਬਾਹਰੋਂ ਬਿਜਲੀ ਬਾਏ ਕਰਕੇ, ਖਰੀਦ ਕੇ ਚੰਡੀਗੜ੍ਹ ਦੇ ਲੋਕਾਂ ਨੂੰ, ਮਤਲਬ ਕਿ ਆ ਜਿਹੜਾ 1/8 ਤੋਂ, 1 ਅਗਸਤ ਤੋਂ ਰੇਟ ਬਿਜਲੀ ਦੇ ਵਧੇ ਨੇ, ਆ ਜਿਹੜੇ ਹੁਣ ਰੀਸੈਂਟ ਬਿੱਲ ਆ ਰਹੇ ਨੇ, ਉਹ 20% ਵਧੇ ਹੋਏ ਰੇਟਾਂ ਨਾਲ ਸਾਨੂੰ ਬਿੱਲ ਮਿਲ ਰਹੇ ਨੇ। ਜਿਹੜੀ ਪਹਿਲਾਂ 400 ਤੋਂ ਉੱਪਰ ਯੂਨਿਟ ਜਾਂਦੀ ਸੀ, ਉਹਦਾ ਰੇਟ ਸੀ 4 ਰੁਪਏ 65 ਪੈਸੇ, ਤੇ ਹੁਣ ਜਿਹੜੇ ਐਟ ਪ੍ਰੈਜ਼ੈਂਟ ਤੁਹਾਡੇ ਕੋਲ ਬਿੱਲ ਆ ਰਹੇ ਨੇ, ਉਹ ਪ੍ਰਤੀ ਯੂਨਿਟ 5 ਰੁਪਏ 40 ਪੈਸੇ ਆ ਰਿਹਾ, ਜਿਹੜੀ ਕਾਸਟ ਕਰ ਰਹੀ ਆ। ਪਲੱਸ ਇਹਦੇ ਉੱਪਰ ਹੋਰ ਥੋੜ੍ਹਾ ਲੱਗਣਾ ਜਿਹੜਾ ਮਤਲਬ ਕਿ ਕਹਿ ਲਓ ਕਿ ਐਨਰਜੀ ਹੈ ਆਪਣੀ, ਸੈਸ ਹੈ, ਡਿਊਟੀ ਦਾ ਟੈਕਸ ਹੈ, ਦੂਸਰੇ ਟੈਕਸ ਜਿਹੜੇ ਨੇ ਉਹ ਅਲੱਗ ਕਹਿ ਰਿਹਾ ਦੱਸ ਇਹਨਾਂ ਦੇ ਉੱਪਰ ਨੇ, ਉਹ ਥੋੜ੍ਹਾ ਰੇਟ ਹੋਰ ਵਧੇਗਾ, ਵਧ ਰਿਹਾ, ਮਤਲਬ ਕਿ ਉਹ ਵੱਧ ਤੋਂ ਵੱਧ 5.5 ਰੁਪਏ ਦੇ ਕਰੀਬ ਇਸ ਵੇਲੇ ਸਾਨੂੰ ਕਾਸਟ ਕਰ ਰਹੀ ਹੈ ਬਿਜਲੀ। ਜਿਸ ਤਰ੍ਹਾਂ
ਹਾਂਜੀ, lok ghol TV ਦੇ ਨਾਲ ਮੈਂ ਰਾਮ ਕ੍ਰਿਸ਼ਨ ਤੁਣਕੀਆ।
ਕਰਨਾ ਚਾਹੁੰਦਾ ਕਿ
ਚੰਡੀਗੜ੍ਹ ਦੇ 40 ਸੈਕਟਰ ਵਿੱਚ ਚੰਡੀਗੜ੍ਹ ਦੀ ਬਿਜਲੀ ਨੂੰ ਪ੍ਰਾਈਵੇਟ ਕਰਨ ਦੇ ਵਿਰੋਧ ਵਿੱਚ, ਪ੍ਰਾਈਵੇਟ ਹੱਥਾਂ ਵਿੱਚ ਵੇਚਣ ਦੇ ਵਿਰੋਧ 'ਚ
ਇਸ ਵੇਲੇ 400-500 ਦੇ ਕਰੀਬ ਰਹਿ ਗਈ ਆ।
ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਸੰਬੋਧਨ ਕਰ ਰਹੇ ਨੇ ਸਾਥੀ ਇੰਦਰਜੀਤ ਗਰੇਵਾਲ ਜੀ।
ਬਿਜਲੀ ਮੇਨਟੇਨ ਕਰ ਰਹੇ ਨੇ।
ਅੱਜ ਮਤਲਬ ਕਿ ਇਹ ਅਵਸਥਾਵਾਂ ਦੇ ਵਿੱਚ ਜਿੱਥੇ ਮਤਲਬ ਕਿ ਸਾਡਾ ਇਹ ਡਿਪਾਰਟਮੈਂਟ ਫੇਰ ਵੀ ਪ੍ਰੋਫਿਟ ਦੇ ਵਿੱਚ ਆ, ਕਮਾਈ ਕਰਕੇ ਦੇ ਰਿਹਾ, ਕਮਾਊ ਪੁੱਤ ਆ, ਨਲਾਇਕ ਪੁੱਤ ਨਹੀਂ ਹੈ। ਇਹ ਪੈਸੇ ਚੰਡੀਗੜ੍ਹ ਦੀ ਸਰਕਾਰ ਦੇ ਕੋਲੇ ਆ ਰਹੇ ਨੇ, ਜਿਹੜੇ ਵੈਲਫੇਅਰ ਸਕੀਮਾਂ ਦੇ ਵਿੱਚ ਲੱਗਣੇ ਨੇ। ਸਾਡੀਆਂ ਪਾਰਕਾਂ ਬਣਾਉਣ, ਸਾਨੂੰ ਕੋਈ ਹੋਰ ਗਰਾਊਂਡ ਬਣਾ ਕੇ ਦੇਣ, ਕਿਤੇ ਵੀ ਉਹ ਸੜਕਾਂ ਬਣਾਉਣ, ਇਹ ਉੱਥੇ ਲੱਗਣੇ ਨੇ। ਲੇਕਿਨ ਇਸ ਵੇਲੇ ਜੋ ਫੈਸਲਾ ਚੰਡੀਗੜ੍ਹ ਦੀ ਸਰਕਾਰ ਨਹੀਂ ਐਕਚੁਅਲੀ, ਕਿਉਂਕਿ ਚੰਡੀਗੜ੍ਹ ਦੀ ਸਰਕਾਰ ਨੂੰ ਸਾਡੀ ਕੇਂਦਰ ਦੀ ਹੋਮ ਮਿਨਿਸਟਰੀ ਦੇ ਥੱਲੇ ਨੇ ਡਿਊਟੀਆਂ, ਇਹ ਡਾਇਰੈਕਸ਼ਨ ਸੈਂਟਰ ਵੱਲੋਂ ਨੇ ਕਿ ਅਸੀਂ ਇਹਨਾਂ ਨੂੰ ਪ੍ਰਾਈਵੇਟ ਕਰ ਦੇਣਾ ਸੀ, ਮਤਲਬ ਕਿ ਕੋਈ ਵੀ ਡਿਪਾਰਟਮੈਂਟ ਨਹੀਂ ਰੱਖਣਾ, ਅਸੀਂ ਸਿਰਦਰਦੀ ਆਪਣੇ ਗਲ ਨਹੀਂ ਪਾਉਣੀ। ਇਸ ਲਈ ਉਹ ਚਾਹੁੰਦੇ ਨੇ ਕਿ ਅਸੀਂ ਇਸ ਨੂੰ ਪ੍ਰਾਈਵੇਟ ਠੇਕੇਦਾਰ ਨੂੰ ਦੇ ਦਈਏ। ਹੁਣ ਪ੍ਰਾਈਵੇਟ ਠੇਕੇਦਾਰ ਨੂੰ ਗੱਲ ਬੜੀ ਸਪਸ਼ਟ ਹੋ ਗਈ ਕਿ ਇੰਨਾ ਮਹਿੰਗਾ ਜਿਹੜਾ ਚੰਡੀਗੜ੍ਹ ਦਾ ਬਿਜਲੀ ਡਿਪਾਰਟਮੈਂਟ ਦਾ ਇਨਫਰਾਸਟ੍ਰਕਚਰ ਹੈ, ਉਹ ਕੌਡੀਆਂ ਦੇ ਭਾਅ ਦੇ ਦਿੱਤਾ। ਇਹਦਾ ਮਤਲਬ ਕਿਤੇ ਸੌਦੇਬਾਜ਼ੀ ਹੋਈ ਆ। ਵੈਸੇ ਤਾਂ ਕੋਈ ਨਹੀਂ ਕਿ ਉਹਨਾਂ ਨੂੰ ਅਸੈਸ ਨਹੀਂ ਕਰਨਾ ਆਉਂਦਾ ਕਿ ਇਹ ਪੈਸਾ ਸਾਨੂੰ ਚੰਡੀਗੜ੍ਹ ਦੀ ਲੋਕਾਂ ਨੂੰ ਮਿਲ ਜਾਣਾ ਸੀ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਲ ਆਉਣਾ ਸੀ, ਸਾਡੇ ਲੋਕਾਂ ਦੇ ਭਲਾਈ ਵਾਸਤੇ ਪੈਸਾ ਲੱਗਦਾ। ਇਹਦਾ ਮਤਲਬ ਕਮਿਸ਼ਨ ਕਿਤੇ ਨਾ ਕਿਤੇ ਚਲਿਆ ਗਿਆ। ਅਗਲੀ ਗੱਲ ਉਹ ਕਹਿਣਾ ਚਾਹੁੰਦੇ ਨੇ ਕਿ ਅਸੀਂ ਚੰਡੀਗੜ੍ਹ ਦਾ ਬਿਜਲੀ ਡਿਪਾਰਟਮੈਂਟ ਵੇਚ ਕੇ ਅਸੀਂ ਆਪਣੀ ਸਿਰਦਰਦੀ ਦੂਰ ਕਰ ਲਈ। ਇਹ ਬਿਜਲੀ ਦੇ ਮੁਲਾਜ਼ਮ ਹੜਤਾਲ ਕਰ ਦਿੰਦੇ ਜੀ। ਇਹ ਦੀਵਾਲੀ ਤੇ ਕਹਿੰਦੇ ਸੀ ਬਲੈਕ ਦੀਵਾਲੀ ਕਰਾਂਗੇ, ਅਸੀਂ ਪ੍ਰਾਈਵੇਟ ਠੇਕੇਦਾਰ ਨੂੰ ਦੇ ਦੇਣਾ।